ਸਤਿਕਾਰਯੋਗ ਸਾਥੀਓ, ਭਾਈ ਸਾਹਿਬ ਨੇ ਬਹੁਤ ਵਧੀਆ ਗੱਲ ਕਹੀ ਹੈ। ਜਿਹੜੇ ਇਨਸਾਨਾਂ ਨੂੰ ਸਾਡੀ ਪਰਵਾਹ ਹੈ, ਸਾਨੂੰ ਵੀ ਉਹਨਾਂ ਦੀ ਪਰਵਾਹ ਕਰਨੀ ਚਾਹੀਦੀ ਹੈ, ਨਾ ਕਿ ਉਹਨਾਂ ਦੇ ਮਗਰ ਤੁਰੇ ਫਿਰਨਾ ਚਾਹੀਦਾ ਹੈ ਜਿਨ੍ਹਾਂ ਨੂੰ ਸਾਡੀ ਪਰਵਾਹ ਹੀ ਨਹੀਂ।
ਤੇ ਇੱਕ ਗੱਲ ਯਾਦ ਰੱਖਿਓ, ਜਿਸ ਬੰਦੇ ਨੂੰ ਤੇਰੀ ਪਰਵਾਹ ਹੈ, ਤੈਨੂੰ ਉਹਦੀ ਪਰਵਾਹ ਕਰਨੀ ਚਾਹੀਦੀ ਹੈ। ਉਹਦੀ ਪਰਵਾਹ ਨਾ ਕਰ ਜਿਹਨੂੰ ਤੇਰੀ ਪਰਵਾਹ ਨਹੀਂ, ਪਰ ਜਿਸ ਨੂੰ ਤੇਰੀ ਪਰਵਾਹ ਹੈ, ਉਹਦੀ ਪਰਵਾਹ ਕਰ। ਜਿਸ ਨੂੰ ਫਿਕਰ ਹੈ ਤੇਰਾ ਸਰੀਰ ਲੀਵਰ ਖਰਾਬ ਨਾ ਹੋ ਜਾਏ, ਸ਼ਰਾਬ ਨਾ ਪੀ, ਉਹਦੀ ਪਰਵਾਹ ਕਰ। ਜਿਹੜੀ ਤੈਨੂੰ ਝਿੜਕ ਝਿੜਕ ਕੇ ਕਹਿੰਦੀ ਹੈ ਜਾਂ ਲੜ ਲੜ ਕੇ ਕਹਿੰਦੀ ਹੈ ਵੀ ਤੂੰ ਨਾ ਇਦਾਂ ਕਰਿਆ ਕਰ, ਨਾ ਇਦਾਂ ਕਰਿਆ ਕਰ, ਅਸਲ ਵਿੱਚ ਉਹ ਕਹਿਣਾ ਇਹ ਚਾਹੁੰਦੀ ਹੈ, ਜੇ ਤੂੰ ਮਰ ਗਿਆ ਮੇਰਾ ਸਰਨਾ ਨਹੀਂ ਤੇਰੇ ਬਿਨਾਂ, ਜੇ ਤੂੰ ਮਰ ਗਿਆ ਬੜਾ ਔਖਾ ਹੋ ਜਾਣਾ।